ਤੰਦਰੁਸਤੀ ਬਖਸ਼ਣੀ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ ਇਹਨਾਂ ਦੇ ਪਰਿਵਾਰਾਂ ਤੇ। ਉਹਨਾਂ ਦੀ ਪਰਿਵਾਰ ਦੀ ਬੇਮਿਸਾਲ ਕੁਰਬਾਨੀ ਨੂੰ ਤਾਜ਼ਾ ਰੱਖਦੇ ਹੋਏ ਦੋਧੀ ਯੂਨੀਅਨ ਫਰੀਦਕੋਟ ਵੱਲੋਂ ਹਰ ਸਾਲ ਇਹ ਲੰਗਰ ਲਗਾਇਆ ਜਾਂਦਾ ਹੈ।
ਰਿੱਕੀ ਬੋਲਦਾ, ਤੂੰ ਕਿੱਥੇ ਆ?
ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੀ ਘਰਵਾਲੀ ਦੇ ਗਹਿਣੇ ਸੂਬੇ ਦੇ ਸਿਪਾਹੀਆਂ ਨੂੰ ਦੇ ਕੇ ਮਾਤਾ ਗੁਜਰ ਲੰਗਰਾਂ ਲਈ ਸੇਵਾ ਆਈ ਆ। ਵਾਹਿਗੁਰੂ ਸੱਚੇ ਪਾਤਸ਼ਾਹ ਨਾਮ ਆਪ ਜਾਣਦੇ ਹਨ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਬਹੁਤ ਵਧੀਆ ਉਪਰਾਲਾ ਦੋਧੀ ਡੇਅਰੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਵੱਲੋਂ ਇਹ ਕੀਤਾ ਜਾਂਦਾ ਹਰ ਸਾਲ। ਇਹਨਾਂ ਦੀ ਆਪਸੀ ਵਧੀਆ ਲੰਗਰ, ਕੇਸਰ ਬਦਾਮਾਂ ਵਾਲਾ ਦੁੱਧ ਤੇ ਨਾਲ ਬ੍ਰੈਡਾਂ ਦਾ ਲੰਗਰ ਲਗਾਇਆ ਗਿਆ ਹੈ ਰਸਾਂ ਦਾ। ਜ਼ਰੂਰ ਛਕ ਕੇ ਜਾਇਓ। ਵੀਹ ਲੱਖ ਦਮੜਾ ਗੁਪਤ ਦਾਨ ਆਪਣੀ ਚੜ੍ਹਦੀ ਕਲਾ ਰੱਖਣੇ ਸੱਚੇ ਪਾਤਸ਼ਾਹ ਸਤਿਗੁਰੂ ਜੀ। ਬਹੁਤ ਵਧੀਆ ਉਪਰਾਲਾ ਦੋਧੀ ਡੇਅਰੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਦਾ ਇਹ ਹਰ ਸਾਲ। ਗਰਮਾ ਗਰਮ ਕੇਸਰ ਵਾਲਾ ਬਦਾਮਾਂ ਵਾਲਾ ਦੁੱਧ ਜ਼ਰੂਰ ਸੰਗਤ ਜੀ ਛਕ ਕੇ ਜਾਓ। ਨਾਲ ਰਸਾਂ ਦਾ ਲੰਗਰ ਲੱਗਿਆ, ਜ਼ਰੂਰ ਛਕ ਕੇ ਜਾਇਓ। ਬਹੁਤ ਸੋਹਣਾ ਮਾਡਲ ਗੁਰਦੁਆਰਾ ਠੰਡਾ ਬੁਰਜ, ਜਿੱਥੇ ਧੰਨ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀਗਾ।
ਸਹੀ ਗੱਲ ਹੈ। ਅੱਛਾ, ਬਸ ਕੋਈ ਚੱਕਰ ਨਹੀਂ ਹੈ। ਓਕੇ ਜੀ।
ਸਾਡੀ ਦੋਧੀ ਡੇਅਰੀ ਯੂਨੀਅਨ ਦੀ ਹਰ ਸਾਲ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਜੋ ਲਾ ਮਿਸਾਲ ਕੁਰਬਾਨੀ ਹੈ ਉਹਨਾਂ ਦੀ, ਉਹਨਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀਗਾ। ਉਸ ਦੀ ਉਹਨੂੰ ਜੋ ਸੂਬੇ ਨੇ ਉਹਨੂੰ ਮੁੜ ਕੇ ਉਸ ਤੋਂ ਬਾਅਦ ਕੋਹਲੂ ਵਿੱਚ ਪੀੜ ਦਿੱਤਾ ਗਿਆ। ਉਸ ਦੀ ਲਾਮਿਸਾਲ ਕੁਰਬਾਨੀ ਨੂੰ ਅੱਜ ਵੀ ਤਾਜ਼ਾ ਰੱਖਦੇ ਹੋਏ ਅਸੀਂ ਹਰ ਸਾਲ ਦੁੱਧ ਦਾ ਲੰਗਰ ਲਗਾਉਣੇ ਦੋਧੀ ਡੇਅਰੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਏਕਤਾ ਵੱਲੋਂ। ਵਾਹਿਗੁਰੂ ਸਾਡੇ ਤੇ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਅੱਗੇ ਵੀ ਕੋਈ ਸਾਰੇ ਕਾਰਜ ਨੇਪਰੇ ਚਾੜ੍ਹਦੇ ਰਹੀਏ।
ਦੁੱਧ ਦਾ
ਲੰਗਰ ਲਗਾਇਆ ਜਾ ਰਿਹਾ?
ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਦੁੱਧ ਦਾ ਲੰਗਰ ਆ, ਹਰ ਸਾਲ ਹੀ ਲੱਗਦਾ ਹੈ। ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ, ਜੋ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਇਆ ਸੀਗਾ ਤੇ ਉਹਨੂੰ ਸਜ਼ਾ ਆਪਣਾ ਕੋਹਲੂ ਵਿੱਚ ਪੀੜਿਆ ਗਿਆ ਸੀਗਾ, ਉਹਦੀ ਯਾਦ ਵਿੱਚ ਦੋਧੀ ਸਮੂਹ ਡੇਅਰੀ ਵੱਲੋਂ ਫਿਰ ਜ਼ਿਲ੍ਹਾ ਫਰੀਦਕੋਟ ਵੱਲੋਂ ਲਾਇਆ ਗਿਆ।
ਕਿੰਨਵਾਂ ਲੰਗਰ ਹੈ ਜੀ? ਕਿੰਨਵਾਂ ਲੰਗਰ ਹੈ?
ਚੌਥਾ ਜੀ। ਤਿੰਨ।